ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ On Air, ਮੈਂ ਹਾਂ ਤੇਜਸਵਿਨੀ ਰਾਏ। ਕਪੂਰਥਲਾ ਦੇ ਵਿੱਚ ਚਲੀਆਂ ਤਾੜ-ਤਾੜ ਗੋਲੀਆਂ, ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ, ਜਿਸ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਦਰਅਸਲ ਇਹ ਮਾਮਲਾ ਕਪੂਰਥਲਾ ਦੇ ਪਿੰਡ ਸੈਦੋ ਭੁਲਾਣਾ ਦੇ ਇੱਕ ਕਲੋਨੀ ਦਾ ਹੈ, ਜਿੱਥੇ ਕਿ ਬੀਤੀ ਰਾਤ ਕੁਝ ਅਣਪਛਾਤੇ ਵਿਅਕਤੀ ਆਉਂਦੇ ਨੇ ਤੇ ਗੋਲੀਆਂ ਚਲਾ ਕੇ ਮੌਕੇ ਤੇ ਹੀ ਫਰਾਰ ਹੋ ਜਾਂਦੇ ਨੇ, ਜਿਸ ਨਾਲ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਜਾਂਦਾ ਹੈ, ਹਫਰਾ ਤਫਰੀ ਮਚ ਜਾਂਦੀ ਹੈ। ਜਾਣਕਾਰੀ ਮੁਤਾਬਕ, ਜੋ ਕਿ ਇਲਾਕਾ ਨਿਵਾਸੀਆਂ ਨੇ ਦੱਸਿਆ ਹੈ, ਉਹਨਾਂ ਦੇ ਮੁਤਾਬਕ ਕੁਝ ਅਣਪਛਾਤੇ ਲੋਕ ਜਿਹੜੇ ਨੇ ਕਲੋਨੀ ਦੇ ਵਿੱਚ ਆਉਂਦੇ ਨੇ, ਲੋਕਾਂ ਦੇ ਘਰਾਂ ਦੀਆਂ ਡੋਰ ਬੈਲਸ ਜਿਹੜੀਆਂ ਵਜਾਉਂਦੇ ਨੇ। ਜਦੋਂ ਲੋਕ ਬਾਹਰ ਆ ਕੇ ਪੁੱਛਦੇ ਨੇ ਉਹਨਾਂ ਨੂੰ ਕੀ ਚਾਹੀਦਾ ਹੈ, ਤਾਂ ਉਹ ਪੁੱਛਦੇ ਨੇ ਕਿ ਇੱਥੇ ਇੱਕ ਕਾਰ ਪਾਰਕ ਕੀਤੀ ਹੁੰਦੀ ਹੈ, ਉਸ ਕਾਰ ਦੇ ਮਾਲਕ ਦਾ ਨੰਬਰ ਚਾਹੀਦਾ ਹੈ। ਜਦੋਂ ਲੋਕ ਮਨਾ ਕਰਦੇ ਨੇ ਕਿ ਸਾਡੇ ਕੋਲ ਉਹਨਾਂ ਦਾ ਨੰਬਰ ਨਹੀਂ ਹੈ, ਤਾਂ ਉਹ ਲੋਕਾਂ ਦੇ ਨਾਲ ਬਹਿਸ ਕਰਦੇ ਨੇ ਤੇ ਗੋਲੀਆਂ ਚਲਾਉਂਦੇ ਨੇ, ਫਾਇਰ ਕੱਢਦੇ ਨੇ ਤੇ ਉਸ ਤੋਂ ਬਾਅਦ ਇਲਾਕੇ ਤੋਂ ਫਰਾਰ ਹੋ ਜਾਂਦੇ ਨੇ। ਜਦੋਂ ਪੁਲਿਸ ਨੂੰ ਇਸ ਮਾਮਲੇ ਦੀ ਸੂਚਨਾ ਮਿਲਦੀ ਹੈ ਤਾਂ ਪੁਲਿਸ ਵੀ ਮੌਕੇ ਤੇ ਪਹੁੰਚ ਜਾਂਦੀ ਹੈ, ਪੁਲਿਸ ਟੀਮਾਂ ਦੇ ਨਾਲ ਜਾਂਚ ਸ਼ੁਰੂ ਕਰ ਦਿੰਦੀ ਹੈ। ਪੁਲਿਸ ਦਾ ਕਹਿਣਾ ਹੈ ਕਿ ਫਿਲਹਾਲ ਕਿਸੇ ਜਾਨੀ ਨੁਕਸਾਨ ਦੀ ਜਿਹੜੀ ਹੈ ਸੂਚਨਾ ਤਾਂ ਨਹੀਂ ਮਿਲੀ ਹੈ, ਪਰ ਪੁਲਿਸ ਦੇ ਵੱਲੋਂ ਉਹਨਾਂ ਨੂੰ ਫੜਨ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਆਲੇ ਦੁਆਲੇ ਦੀ ਸੀਸੀਟੀਵੀ ਫੁਟੇਜ ਜਿਹੜੀ ਹੈ ਖੰਗਾਲੀ ਜਾ ਰਹੀ ਹੈ, ਇਲਾਕਾ ਨਿਵਾਸੀਆਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ, ਘਟਨਾ ਦੇ ਬਾਰੇ ਜਾਣਕਾਰੀ ਲਈ ਜਾ ਰਹੀ ਹੈ। ਬਾਕੀ ਇਲਾਕਾ ਨਿਵਾਸੀਆਂ ਦਾ ਇਸ ਘਟਨਾ ਦੇ ਬਾਰੇ ਕੀ ਕਹਿਣਾ ਹੈ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਗੱਲ ਤਾਂ ਮੈਨੂੰ ਫੋਨ ਆਇਆ ਸੀ ਭਾਜੀ।
ਕੀ ਹੋਇਆ? ਕੀ ਕਹਿੰਦੇ ਕਲੋਨੀ ਵਾਲੇ?
ਉਹਨਾਂ ਨੇ ਕਿਤੇ ਵੀ ਇੱਥੇ ਗੋਲੀ ਚੱਲੀ ਆ।
ਅੱਛਾ।
ਮੈਂ ਸੁੱਤਾ ਸੀਗਾ।
ਅੱਛਾ।
ਉਸ ਤੋਂ ਬਾਅਦ ਮੈਂ ਫਿਰ ਪਤਾ ਬੰਨਿਆ ਤੇ ਮੈਂ ਇੱਧਰੋਂ ਆਇਆ ਗੱਡੀ ਲੈ ਕੇ।
ਅੱਛਾ ਜੀ।
ਆ ਕੇ ਦੇਖਿਆ ਵੀ ਮਾਹੌਲ ਗਰਮ ਸੀਗਾ, ਇਕੱਠੇ ਹੋਏ ਸਾਰਾ ਮਹੱਲਾ ਹੀ।
ਅੱਛਾ ਜੀ। ਤੇ ਕਿੰਨੇ ਕੁ ਵਜੇ ਗੋਲੀ ਚੱਲੀ, ਕੋਈ ਹੈ ਜਿਹੜੀ ਤੁਹਾਨੂੰ ਪਤਾ ਨਾ, ਤੁਸੀਂ ਕਲੋਨੀ ਦੇ ਰਹਿਣ ਵਾਲੇ ਹੋ?
ਮੇਰੇ ਖਿਆਲ ਗਿਆਰਾਂ ਗਿਆਰਾਂ ਕੁ ਵਜੇ ਦੇ ਕਰੀਬ।
ਅੱਛਾ।
ਫਿਰ ਅਸੀਂ ਸਰਪੰਚ ਸਾਹਿਬ ਨੂੰ ਫੋਨ ਕੀਤਾ।
ਅੱਛਾ।
ਪੀਸੀਆਰ ਨੂੰ ਵੀ ਕੀਤਾ।
ਲੜਾਈ ਝਗੜਾ ਹੋਇਆ ਇੱਥੇ?
ਹਾਂਜੀ ਹਾਂਜੀ, ਕਾਫੀ ਲੜਾਈ ਝਗੜਾ ਹੋਇਆ ਜੀ।
ਅੱਛਾ, ਹੋਰ?
ਦੋ ਫਾਇਰ ਵੀ ਕੱਢੇ ਗਏ ਹੈ।
ਕਿੰਨੇ ਕੱਢੇ ਫਾਇਰ?
ਦੋ ਫਾਇਰ ਕੱਢੇ ਗਏ ਹੈ।
ਅੱਛਾ ਜੀ।
ਤੇ ਚਾਰ ਪੰਜ ਜਣੇ ਇਕੱਠੇ ਹੋ ਕੇ ਬਦਮਾਸ਼ ਟਾਈਪ ਸੀਗੇ।
ਅੱਛਾ।
ਸ਼ਰਾਬ ਪੀ ਕੇ ਹੋਰ ਨਸ਼ੇ ਕਰਕੇ ਇੱਥੇ ਆ ਕੇ ਪਤਾ ਨਹੀਂ ਕੋਈ ਲ- ਅਹ ਲੜਾਈ ਦਾ ਬਹਾਨਾ ਹੀ ਲੱਭਦੇ ਸੀਗੇ।
ਅੱਛਾ। ਅੱਛਾ।
ਬੈਲਾਂ ਮਾਰੀਆਂ ਪਹਿਲਾਂ ਤਾਂ, ਤੇ ਉਸ ਤੋਂ ਬਾਅਦ ਜੋ ਸਾਰੇ ਇਕੱਠੇ ਹੋ ਗਏ ਤੇ ਲੜਾਈ ਵੀ ਕੀਤੀ ਤੇ ਫਾਇਰ ਵੀ ਕੱਢੇ।
ਅੱਛਾ।
ਕਲੋਨੀ 'ਚ ਇਦਾਂ ਸੀਗਾ, ਇੱਥੇ ਆ ਕੇ ਨਾ ਤਿੰਨ ਚਾਰ ਮੁੰਡੇ ਸੀਗੇ ਤੇ ਬੈਲ ਖੜਕਾਉਂਦੇ ਸੀਗੇ।
ਅੱਛਾ।
ਤੇ ਖੋਲਣ ਤੇ ਉਹਨਾਂ ਨੂੰ ਪੁੱਛਿਆ ਗਿਆ ਵੀ ਤੁਸੀਂ ਬੈਲ ਕੀ ਕਰਨ ਨੂੰ ਖੜਕਾਉਂਦੇ ਜੇ?
ਹੂੰ।
ਤੇ ਕਹਿੰਦੇ ਇੱਥੇ ਕੋਈ ਗੱਡੀ ਸੀ ਇਹੋ ਜਿਹੀ, ਇੱਥੇ ਗੱਡੀ ਲਾਉਂਦਾ ਵਾ ਕੋਈ, ਉਹਦਾ ਨੰਬਰ ਸਾਨੂੰ ਚਾਹੀਦਾ। ਅਸੀਂ ਆਖਿਆ ਵੀ ਉਹ ਨੰਬਰ ਤਾਂ ਸਾਡੇ ਕੋਲ ਹੈਗਾ ਨਹੀਂ ਆ।
ਹੂੰ।
ਤੇ ਉਹ ਫਿਰ ਇਸੇ ਵਜ੍ਹਾ ਕਰਕੇ ਇੱਥੇ ਗਲ ਪੈ ਗਏ ਤੇ ਫਿਰ ਗੋਲੀ ਚਲਾ ਕੇ ਤੇ ਫਿਰ ਚਲ ਗਏ।
ਅੱਛਾ, ਕੌਣ ਹੈ ਪਤਾ?
ਸਾਰੇ ਜਣੇ
ਨਹੀਂ, ਪਤਾ ਨਹੀਂ ਅਜੇ ਲੱਗਾ ਜੀ।
ਸਾਰੇ ਜਣੇ ਜੋ ਨਿਕਲ ਗਏ ਤੇ ਫਿਰ ਉਹ ਚਲੇ
ਅੱਛਾ ਭਾਈ, ਤੁਹਾਡੇ ਘਰ ਆਏ ਸੀ?
ਗਏ। ਇਹਨਾਂ ਦੇ
ਲੱਭਦੇ ਹਾਂਜੀ, ਸਾਡੇ ਹੀ ਪਏ ਸੀਗੇ, ਬਟ ਹਾਂ।
ਇਹਨਾਂ ਦੇ ਰਿਲੇਟਿਵ
ਤੁਹਾਡੇ ਘਰ?
ਚਾਰ ਜਾਣੇ ਸੀਗੇ ਜੀ।
ਚਾਰ ਜਣੇ। ਅੱਛਾ, ਕੀ ਗੱਲ ਕੀ ਹੋਈ?
ਗੱਡੀ ਦਾ ਨੰਬਰ ਪੁੱਛਦੇ ਸੀ ਮੈਨੂੰ ਵੀ ਗੱਡੀ ਆ ਵਾਲਾ ਫਲਾਣਾ ਫਲਾਣਾ ਨੰਬਰ ਕਿਹੜੀ ਗੱਡੀ ਦਾ ਜੀ।
ਅੱਛਾ।
ਮੈਨੂੰ ਪਤਾ ਨਹੀਂ ਸੀ ਕਿਹੜੀ ਗੱਡੀ ਕਿਹਨਾਂ ਦੀ ਆ ਜੀ।
ਹਾਂ ਹਾਂ।
ਭਾਈ ਨੇ ਜਿਹਨੂੰ ਬਹਿਸ ਬੂਸ ਵਿੱਚ ਲੜਨ ਲੱਗ ਪਏ ਜੀ, ਹੱਥੋਂ ਪਾਈ ਹੋ ਗਏ, ਦੋ ਉਹਨਾਂ ਨੇ ਫਾਇਰ ਕਰ ਦਿੱਤੇ ਆ ਜੀ।
ਅੱਛਾ।
ਤੇ ਮੇਰੇ ਗਲ ਪੈ ਗਏ, ਮੇਰੇ ਭਰਾ ਦੇ ਗਲ ਪੈ ਗਏ ਤੇ ਕਲੋਨੀ ਨਿਵਾਸੀਆਂ ਦੇ ਗਲ ਪੈ ਗਏ ਜੀ ਆ ਕੇ।
ਅੱਛਾ।
ਗਾਲਾਂ ਗੁਲਾਂ ਬਹੁਤ ਕੱਢੀਆਂ।
ਗਾਲਾਂ ਮੂੰਹ ਕੱਢ ਕੇ ਗਏ।
ਤੇ ਚਲ ਗਏ?